ਬਾਦਲ ਨੇ ਸਾਈਨ ਕਰਕੇ ਖਾਲਸਪਤਾਨ ਦਾ ਮਤਾ ਯੂਨਾਈਟਿਡ ਨੇਸ਼ਨਸ 'ਚ ਦਿੱਤਾ ਤਾਂ ਫੇਰ ਖਾਲਸਪਤਾਨ ਤੋਂ ਭੱਜਦੇ ਕਿਉਂ ਐ ਕਹਿੰਦੇ ਐ ਕਿ ਖਾਲਸਪਤਾਨ ਤੋਂ ਇਲਾਵਾ ਹੋਰ ਬਹੁਤ ਮੁੱਦੇ ਐ ਤੇ ਸਭ ਤੋਂ ਮਾੜੀ ਗੱਲ ਕਹਿੰਦੇ ਐ ਖਾਲਸਪਤਾਨ ਤਾਂ ਮਾਨ ਦਾ ਮੁੱਦਾ ਐ ਕਿਹੜੇ ਮਾਨ ਦਾ ਮੁੱਦਾ ਐ ਇਹ ਜਿਹੜੀ ਖਾਲਸਾਈ ਸੋਚ ਹੈ ਸਾਥ ਸੰਗਤ ਜੀ ਉਹਦੇ ਮਗਰ ਤਾਂ ਗੁਰੂ ਸਾਹਿਬਾਂ ਨੇ ਸ਼ਹਾਦਤ ਦਾ ਸਰਬੰਸਦਾਨ ਕੇ ਆ ਇੱਥੇ ਤੱਕ ਪਹੁੰਚਾਈ ਹੈ ਫੇਰ ਕਹਿ ਦੇਣਾ ਕਿ ਖਾਲਿਸਤਾਨ ਤੋਂ ਅਸੀਂ ਨਹੀਂ ਸਹਿਮਤ ਹੈਗੇ ਫਿਰ ਭਰਾਵਾ ਤੈਨੂੰ ਦਿੱਤਾ ਕੀ ਹੈ ਖਾਲਿਸਤਾਨ ਖਾਲਿਸਤਾਨੀ ਨੂੰ ਮਾੜਾ ਦਿਖਾਇਆ ਜਾ ਰਿਹਾ ਹੈ ਜੀਵਤ ਹੈ ਹਜ਼ਾਰੋਂ ਤੇ ਦੀ ਕਲਾ ਨਹੀਂ ਚੜਦੀ ਕਲਾ ਦੇ ਵਿੱਚ ਸਾਨੂੰ ਕੌਮ ਨੂੰ ਬਣਾ ਕੇ ਗਏ ਆ ਉੱਥੇ ਆ ਕੇ ਕਹਿ ਦੇਣਾ ਕਿ ਖਾਲਸਾਣ ਤੋਂ ਇਲਾਵਾ ਹੋਰ ਮੁਤੇ ਆ ਬਸ਼ਰਮ ਕਰੋ ਸੁਖਬੀਰ ਸਿੰਘ ਨਵੇਂ ਦਲ ਜਿਹੜੇ ਇਸ ਧਰਤੀ ਤੇ ਆਏ ਆ ਆਪਣੇ ਗੁਰੂ ਦੀ ਬਣਾਈ ਹੋਈ ਖਾਲਸਾਈ ਸੋਚ ਤੇ ਸੰਗੋਣਾ ਜੇ ਖਾਲਸਾ ਤੁਹਾਨੂੰ ਠੀਕ ਹੈ ਤੇ ਖਾਲਸੇ ਦੇ ਨਿਯਮਾਂ ਦੇ ਅਧੀਨ ਖਾਲਸਾਣ ਤੇ ਤੁਹਾਨੂੰ ਕਿਹੜੀ ਮਿਰਚ ਲੜਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਚਰਨ ਸੋਭੇ ਪਵਿੱਤਰ ਧਰਤੀ ਮੁਕਸਰ ਸਾਹਿਬ ਤੇ 40 ਮੁਕਤੇ ਭਾਈ ਮਹਾ ਸਿੰਘ ਨੂੰ ਚੇਤੇ ਕਰਨ ਵਾਸਤੇ ਆਈ ਗੁਰੂ ਰੂਪ ਸਾਧ ਸੰਗਤ ਜੀ ਨਿਮਰਤਾ ਸਹਿਤ ਫਤਿਹ ਅਰਸ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਕੋਈ ਸੋਖਾ ਸਾਡੇ ਮੁਤਾਬਕ ਨਹੀਂ ਸੀਗਾ ਜਿਸ ਗੁਰੂ ਨੇ ਆਪਣੇ ਪਿਤਾ ਦਾ ਸੀਸ ਸਵੀਕਾਰ ਕਰਕੇ ਆਪਣਾ ਜੀਵਨ ਗੁਰਗੱਦੀ ਤੇ ਸੁਸ਼ੋਭਤ ਹੋਣ ਤੇ ਸ਼ੁਰੂ ਕੀਤਾ ਕੁਰਬਾਨੀ ਉਹਨੂੰ ਪਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਨੁੱਖਤਾ ਦੇ ਪੱਖ 'ਚ ਜਿਹੜਾ ਬੀੜਾ ਚੱਕਣਾ ਸੀ ਉਹਦੇ ਵਾਸਤੇ ਤਿਆਰੀ ਉਹਨਾਂ ਨੇ ਬਹੁਤ ਸਾਰੀਆਂ ਗੁਰੂ ਕੀ ਸੰਸਥਾਵਾਂ ਰਾਹੀਂ ਪਹਿਲਾਂ ਹੀ ਸਾਨੂੰ ਬਖਸ਼ੀਆਂ ਸੀ ਕਿਸੇ ਹੋਰ ਜੋਤ ਚ ਕਿਸੇ ਭਗਤਾਂ ਦੇ ਰੂਪ ਚ ਚਾਹੇ ਇਥੋਂ ਨੇੜੇ ਲੱਗਦੇ ਫਰੀਦਕੋਟ ਤੋਂ ਸ਼ੇਖ ਬਾਬਾ ਫਰੀਦ ਜੀ ਦੀ ਗੱਲ ਕਰੀਏ ਜਿਨ੍ਹਾਂ ਨੇ ਪੰਜਾਬੀ ਨੂੰ ਸੁਧਾਰ ਕੇ ਉਹਦੇ ਵਿੱਚ ਗੁਰੂ ਕੀ ਬਾਣੀ ਸਾਨੂੰ ਬਖਸ਼ੀ ਸਾਨੂੰ ਮਨੁੱਖਤਾ ਨੂੰ ਸੰਸਕ੍ਰਿਤ ਤੇ ਅਰਬ ਭਾਸ਼ਾ ਤੋਂ ਆਜ਼ਾਦ ਕਰਕੇ ਆਮ ਬੰਦੇ ਦੀ ਭਾਸ਼ਾ ਦੇ ਵਿੱਚ ਤੋਰਿਆ ਚਾਹੇ ਮਹਾਰਾਜ ਰਵਿਦਾਸ ਸਾਹਿਬ ਦੀ ਹੋਵੇ ਜਿਨ੍ਹਾਂ ਨੇ ਦਿਖਾਤਾ ਕਿ ਰੱਬ ਨੂੰ ਪਿਆਰਾ ਕੋਈ ਜਾਤ ਨਹੀਂ ਹੈ ਰੱਬ ਨੂੰ ਪਿਆਰਾ ਮਨੁੱਖਤ ਹੈ ਮਨੁੱਖ ਹੈ ਔਰ ਜਿਨ੍ਹਾਂ ਨੇ ਉਸ ਸਮੇਂ ਨਿਸ਼ਾਨਾ ਰੱਖਿਆ ਕਿ ਬੇਗਮਪੁਰਾ ਚ ਨਵਾਸ ਹੋਣਾ ਚਾਹੀਦਾ ਜਿਹਦੇ ਵਿੱਚ ਇਹੋ ਜੇ ਵਿਤਕਰੇ ਨਹੀਂ ਹੋਣੇ ਚਾਹੀਦੇ ਸਾਥ ਸੰਗਤ ਜੀ ਗੁਰੂ ਨਾਨਕ ਸਾਹਿਬ ਨੇ ਜਦੋਂ ਜਨੇਊ ਪਹਿਣ ਤੋਂ ਮਨਾ ਕੀਤਾ ਗੁਰਸਿੱਖੀ ਨੂੰ ਦੱਸਿਆ ਕਿ ਗੁਰਸਿੱਖੀ ਕਿਸੇ ਜਾਤ ਪਾਤ ਦੇ ਅਧੀਨ ਨਹੀਂ ਹੈ ਕਾਲੀ ਬੈਂ ਤੋਂ ਨਿਕਲ ਕੇ ਜਦ ਬਿਆਨ ਕੀਤਾ ਕਹਿੰਦੇ ਨਾ ਕੋ Hindu ਨਾ Musalman ਸਾਖ ਸੰਗਤ ਜੀ ਸਾਨੂੰ ਰਾਹ ਦਿੱਤਾ ਦੂਜੀ ਪਾਤਸ਼ਾਹੀ ਮਾਤਾ ਖੀਵੀ ਜੀ ਦੇ ਲੰਗਰ ਨੇ ਜਦ ਬੈਠੇ ਉਥੇ ਸਾਸ ਕਰਾਇਆ ਕਿ ਲੰਗਰ ਦੇ ਵਿੱਚ ਕੋ ਬਾਟੇ ਤੋਂ ਜਦ ਵੰਡ ਛਕੀਦਾ ਤਾਂ ਥੋੜੇ 'ਚ ਕੋਈ ਫਰਕ ਨਹੀਂ ਹੈ ਤੇ ਉੱਥੇ ਹੀ ਅਖਾੜੇ ਖੋਲ ਤੇ ਗੁਰੂ ਸਾਹਿਬ ਨੇ ਸਾਡਾ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਤੋਂ ਭਾਈ ਅਮਰੀਕ ਸਿੰਘ ਨੰਗਲ ਸਮੇਂ ਜਥਾ ਆਇਆ ਉਹਨਾਂ ਦੇ ਜੀਆਂ ਇਹਨੂੰ ਆਖਦੇ ਜਿਕਰਾ ਛੱਡੀਏ ਬੋਲੇ ਸੋਨਿਹਾਲ ਸਰ ਕੁਲਵੰਤ ਸਿੰਘ ਮਝੈਲ ਸਾਹਿਬ ਕੁਲਵੰਤ ਸਿੰਘ ਕੋਟਲਾ ਸਾਹਿਬ ਹੋਰ ਮੋਤਵਰ ਜਥੇ ਸਾਹਿਬ ਜਥੇਦਾਰ ਸਾਹਿਬ ਆਏ ਆ ਜੀ ਆਇਆਂ ਨੂੰ ਸਾਧ ਸੰਗਤ ਜੀ ਜਿੱਥੇ ਗੁਰੂ ਅੰਗਦ ਸਾਹਿਬ ਨੇ ਅਖਾੜਾ ਸਾਨੂੰ ਦਿੱਤਾ ਉਥੇ ਚਾਹੇ ਅਸੀਂ ਰੱਬ ਦੇ ਬੰਨੇ ਹੋਏ ਆਂ ਰੱਬ ਦੇ ਬੰਦੇ ਆਂ ਨਾਮ ਸਿਮਰਨ ਨਾਲ ਅਸੀਂ ਟੇਕ ਲਾ ਕੇ ਰੱਬ ਨਾਲ ਮਿਲਣ ਦਾ ਸਾਨੂੰ ਆਦੇਸ਼ ਹੋਇਆ ਹੈ ਉੱਥੇ ਸਾਨੂੰ ਇਹ ਵੀ ਦੱਸਤਾ ਕਿ ਇਹ ਸਰੀਰ ਨੂੰ ਸੰਭਾਲਣਾ ਹੈ ਸੰਭਾਲ ਕੇ ਇਹਨੂੰ ਵਰਤਣਾ ਹੈਗਾ ਜ਼ੁਲਮ ਦੇ ਬਰਖਿਲਾਫ ਇਹ ਸਰੀਰ ਕਮਜ਼ੋਰ ਨਹੀਂ ਹੋ ਸਕਦਾ ਇਹ ਸਰੀਰ ਤਾਕਤਵਰ ਹੋਣਾ ਚਾਹੀਦਾ ਹੈ ਕਿਸ ਵਾਸਤੇ ਕੌਮ ਵਾਸਤੇ ਸਾਧ ਸੰਗਤ ਜੀ ਗੋਇੰਦਵਾਲ ਸਾਹਿਬ ਗੁਰੂ ਅਮਰ ਅਮਰਦਾਸ ਅਮਰਦਾਸ ਸਾਹਿਬ ਮਹਾਰਾਜ ਨੇ ਬੋਲੀ ਚ ਇਸ਼ਨਾਨ ਕਰਨ ਨੂੰ ਕਿਹਾ ਉਥੇ ਪਿੰਡੇ ਸਾਰਿਆਂ ਦੇ ਇੱਕੋ ਪਾਣੀ ਚ ਡੋਪ ਆਪਾਂ ਦਿੰਦੇ ਆ ਤੇ ਉੱਥੇ ਵੀ ਸਾਨੂੰ ਅਹਿਸਾਸ ਹੁੰਦਾ ਹੈ ਕਿ ਮਾਨਸ ਕੀ ਜਾਤ ਸਭੇ ਇੱਕ ਪਛਾਨ ਬੋ ਸਾਤ ਸੰਗਤ ਜੀ ਇਦਾਂ ਹੀ ਗੁਰੂ ਰਾਮਦਾਸ ਸਾਹਿਬ ਦਾ ਸਰੋਵਰ ਸਥਾਪਿਤ ਹੋਇਆ ਇਸੇ ਤਰ੍ਹਾਂ ਅੱਗੇ ਜਾ ਕੇ ਸਾਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਸਾਨੂੰ ਬਖਸ਼ੇ ਉਹਨਾਂ ਨੇ ਇੱਕ ਬਹੁਤ ਵੱਡਾ ਸਬਕ ਸਿਖਾਇਆ ਕਿ ਭਾਵੇਂ ਸਾਡੇ ਉੱਤੇ ਜ਼ੁਲਮ ਤੇ ਅਤਿਆਚਾਰ ਹੋਵੇ ਆਪਾਂ ਨੇ ਆਪਣੇ ਸੋਚ ਤੋਂ ਵਾਂਝਾ ਨਹੀਂ ਹੋਣਾ ਸਾਰ ਸਿਮਰਨਜੀਤ ਸਿੰਘ ਮਾਨ ਸਾਡੇ ਵਿੱਚ ਸ਼ੁਸ਼ੋਭਿਤ ਹੋਏ ਆ ਮੈਂ ਬੇਨਤੀ ਕਰਦਾ ਹਾਂ ਜਥੇਦਾਰ ਸਾਹਿਬ ਨੂੰ ਦੋ ਚਾਰ ਨਾਰੇ ਲਾ ਕੇ ਉਹਨਾਂ ਨੂੰ ਜੀਆਂ ਇਹਨੂੰ ਆਖਣ ਸਾਤ ਤਿਰਿਆ ਕਾਲ ਸਰਦਾਰ ਸਿਮਰਜੀਤ ਸਿੰਘ ਮਾਨ ਜਿੰਦਾਬਾਦ ਆਰਾਮ ਆਇਕ ਤੇ ਹੋਣ ਸੰਗਤਾਂ ਦੇ ਰੂਬਰੂ ਹੋਣ ਸਾਰੀ ਇਮਾਨ ਸਿੰਘੀ ਇਮਾਨ ਸੋ ਸਾਤ ਸੰਗਤੀ ਗੁਰੂ ਸਾਹਿਬਾਨਾ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਜਿਹੜੀ ਅਤਿਆਚਾਰ ਤੇ ਜ਼ੁਲਮ ਦੇ ਬਰ ਖਿਲਾਫ ਸ਼ਹਾਦਤ ਦਿੱਤੀ ਉਹਨੇ ਸਾਡੇ ਖਾਲਸਾ ਪੰਥ ਦਾ ਰੰਗ ਰੂਪ ਤਪੀਲ ਕਰਤਾ ਆਪਾ ਨੂੰ 6ਵੇਂ ਪਾਤਸ਼ਾਹ ਨੇ ਪੰਚਮ ਪਿਤਾ ਦੇ ਹੁਕਮ ਤੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਕੇ ਜਿੱਥੇ ਅਸੀਂ ਗੁਰਸਿੱਖੀ 'ਚ ਜੂਜਣਾ ਉੱਥੇ ਅਸੀਂ ਆਪਣੇ ਜਿਹੜੇ ਹੱਕ ਐ ਦੁਨਿਆਵੀ ਰੂਪ 'ਚ ਉਹਨਾਂ ਤੇ ਵੀ ਪੈਰਾ ਦੇਣਾ ਇਹ ਸੋਚ ਨੂੰ ਲੈ ਕੇ ਗੁਰਸਿੱਖੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਾ ਕੇ ਕੀਰਤਪੁਰ ਸਾਹਿਬ ਅਕਾਲ ਤਖਤ ਸਾਹਿਬ ਬਸਾਤੇ ਜਿਸ ਧਰਤੀ ਦੇ ਉੱਤੇ ਗੁਰੂ ਹਰ राय ਸਾਹਿਬ ਨੇ ਵਾਤਾਵਰਣ ਦਾ ਧਿਆਨ ਰੱਖਿਆ ਉਥੇ ਸਾਨੂੰ ਵਾਤਾਵਰਣ 'ਚ ਰਹਿਣ ਦਾ ਅਭਿਆਸ ਦਿੱਤਾ ਤੇ 8ਵੀਂ ਪੀੜੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੇ ਜਦ ਦਿੱਲੀ ਜਾ ਕੇ ਮਰੀਜ਼ਾਂ ਦੀ ਸੇਵਾ ਕਰਕੇ ਆਪਣਾ ਜੋਤੀ ਜੋਤ ਹੋਏ ਉਥੇ ਸਾਨੂੰ ਸਿਖਾਤਾ ਕਿ ਆਪਾਂ ਜਿਵੇਂ ਕ੍ਰਿਸ਼ਨਾਂ ਦੀਆਂ ਰੈੱਡ ਕਰਾਸ ਐ ਇਸਲਾਮ ਦੀ ਰੈੱਡ ਕ੍ਰੈਸੈਂਟ ਐ ਪਰ ਅਫਸੋਸ ਨਾਲ ਆਪਾਂ ਉਸ ਪੱਤਰ ਦਾ ਕੰਮ ਨਹੀਂ ਕਰ ਸਕੇ ਆਪਾਂ ਨੂੰ ਵੀ ਕੋਵਿਡ 'ਚ ਗੁਰੂ ਘਰ ਦੀ ਸੰਸਥਾ ਰਹੀ ਜਿਹੜੇ ਉੱਥੇ ਮਰੀਜ਼ ਸੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਸੀ ਜਿਵੇਂ ਪਾਈਕ ਨਹੀਂਆਂ ਨੇ ਹੋਰਾਂ ਨੇ ਮਰੀਜ਼ਾਂ ਦੀ ਸੇਵਾ ਸਾਨੂੰ ਸਿਖਾਈ ਹੈ ਸਾਧ ਸੰਗਤ ਜੀ ਇਹੀ ਸੋਚ ਫਿਰ ਨੌਵੇਂ ਪਾਤਸ਼ਾਹ ਬਾਬਾ ਬਕਾਲਾ ਕਹਿ ਕੇ ਅਠਵੇਂ ਪਾਛਾ ਨੂੰ ਸਾਨੂੰ ਹੁਕਮ ਕੀਤਾ ਜਿਨ੍ਹਾਂ ਨੇ ਕਿਸੇ ਹੋਰ ਧਰਮ ਦੇ ਉੱਤੇ ਜ਼ੁਲਮ ਹੁੰਦੇ ਅਤਿਆਚਾਰ ਹੁੰਦੇ ਉੱਥੇ ਸਾਨੂੰ ਇਨਸਾਫ ਲੈਣ ਦੇ ਪੱਖ 'ਚ ਉਹ ਮੁਗਲ ਹਕੂਮਤ ਕੋਲ ਜਾ ਕੇ ਉਹਨਾਂ ਨੂੰ ਕੋਸਿਆ ਕਹਿੰਦੇ ਕਿ ਤੁਸੀਂ ਆ ਗਲਤ ਕਰ ਰਹੇ ਹੋ ਤੇ ਮੁਗਲ ਹਕੂਮਤ ਦਾ ਜਵਾਬ ਉਹ ਸੀਸ ਜਿਹਦਾ ਜ਼ਿਕਰ ਦਸਮ ਪਿਤਾ ਨੇ ਆਪਣੇ ਹੱਥਾਂ 'ਚ ਸਵੀਕਾਰ ਕੀਤਾ ਸੀ ਨੌਵੇਂ ਪਾਤਸ਼ਾਹ ਦਾ ਸੀਸ ਲਾ ਕੇ ਦਿੱਤਾ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਸਾਡੀ ਗੁਰਸਿੱਖੀ ਨਾਮ ਸਿਮਰਨ ਸਾਡੀਆਂ ਸੰਸਥਾਵਾਂ ਖੜੀਆਂ ਕੀਤੀਆਂ ਉਹ ਮਨੁੱਖਤਾ ਪ੍ਰਤੀ ਖੜੀਆਂ ਕੀਤੀਆਂ ਕੌਮ ਪ੍ਰਤੀ ਖੜੀਆਂ ਕੀਤੀਆਂ ਇਨਸਾਫ ਪ੍ਰਤੀ ਖੜੀ ਕੀਤੀਆਂ ਉਹ ਮੁਨੱਖਤਾ ਨੂੰ ਆਜ਼ਾਦ ਕਰਨ ਵਾਸਤੇ ਖੜੀਆਂ ਕੀਤੀਆਂ ਇਹ ਸਾਰਾ ਕੁਸ਼ ਦੇ ਧਾਰਨੀ ਦਸਮ ਪਿਤਾ ਜਿਨ੍ਹਾਂ ਨੂੰ ਅੱਜ ਅਸੀਂ ਚੇਤੇ ਕਰ ਰਹੇ ਹਾਂ ਉਹਨਾਂ ਨੇ ਆਨੰਦਪੁਰ ਸਾਹਿਬ ਜਿਹੜਾ ਨਾਨਕੀ ਚੱਕ ਸੀਗਾ ਉਹਨੂੰ ਕਿਲੇ ਦੇ ਰੂਪ 'ਚ ਜਾ ਕੇ ਆਨੰਦਪੁਰ ਸਾਹਿਬ ਸਥਾਪਿਤ ਕੀਤਾ ਤੇ ਉੱਥੇ ਭੀਮਚੰਦ ਵਰਗੇ ਬਲਾਸਪੁਰ ਦੇ ਰਾਜਿਆਂ ਦੇ ਉਹਨਾਂ ਨੂੰ ਫਿਕਰ ਹੋਣ ਲੱਗ ਪਿਆ ਜਦ ਗੁਰੂ ਕੀ ਸੰਗਤ ਵੱਧ ਗਈ ਗੁਰੂ ਨੇ ਆਪਣੇ ਸਿੱਖਾਂ ਨੂੰ ਸ਼ਸਤਰਧਾਰੀ ਬਣਾਤਾ ਗੁਰੂ ਨੇ ਲੰਗਰ ਦੀ ਸੰਸਥਾ ਦੇ ਵਿੱਚ ਹਰੇਕ ਤਰ੍ਹਾਂ ਦਾ ਮਨੁੱਖ ਇਕੱਠਾ ਬੈਠ ਕੇ ਪੰਗਤ ਦੇ ਵਿੱਚ ਛਕਣ ਦਾ ਆਦੇਸ਼ ਦੇਤਾ ਊਚ ਨੀਚ ਖਤਮ ਕਰਤੀ ਆਪਣੇ ਸਿੱਖਾਂ ਦੀਆਂ ਟ੍ਰੇਨਿੰਗਾਂ ਲੈ ਕੇ ਜਦੋਂ ਪੌਂਟਾ ਸਾਹਿਬ ਜਾ ਕੇ ਬਸ ਗਏ ਤੇ ਭਗੜੀ ਤੇ ਜਾ ਕੇ ਉੱਥੇ ਫੇਰ ਭੀਮਚੰਦ ਤੇ ਹੋਰ ਪਹਾੜੀ ਰਾਜਿਆਂ ਨੇ ਆ ਕੇ ਗੁਰੂ ਸਾਹਿਬ ਦੇ ਉੱਤੇ ਵਾਰ ਕੀਤਾ ਉੱਥੇ ਪੀਰ ਬੁੱਧਸ਼ਾ ਉਹ ਵੀ ਗੁਰੂ ਸਾਹਿਬ ਨਾਲ ਰਲੇ ਤੇ ਜਿਹੜਾ ਉਹਨਾਂ ਨੇ ਭੀਮਚੰਦ ਨੂੰ ਢਾਤਾ ਮੁੜ ਕੇ ਭੀਮਚੰਦ ਸੀਸੀ ਕਰਦਾ ਤੁਰਿਆ ਫਿਰੇ ਪਰ ਜਿੱਦਣ ਕਸ਼ਮੀਰ ਦੇ ਸੂਬੇ ਨੇ ਭੀਮਚੰਦ ਨੂੰ ਕਿਹਾ ਕਿ ਸਾਨੂੰ ਉਹ ਸਾਡਾ ਸਾਲ ਦਾ ਪੈਸਾ ਦੇ ਉਦੋਂ ਗੁਰੂ ਸਾਹਿਬ ਦੇ ਸ਼ਰਨ ਚ ਆ ਕੇ ਕਹਿੰਦੇ ਸਾਡੇ ਨਾਲ ਮੁਕਾਬਲਾ ਕਰੋ ਨਾਲ ਜਾ ਕੇ ਗੁਰੂ ਸਾਹਿਬ ਨੇ ਇਸ ਪੱਖੋਂ ਕੀਤਾ ਕਿ ਕਿਸੇ ਧਰਮ ਦੇ ਉੱਤੇ ਜਜ਼ੀਆ ਲਾ ਕੇ ਤੁਸੀਂ ਨਹੀਂ ਆਪਣਾ ਹੁਕਮ ਚਲਾ ਸਕਦੇ ਮਾਨਸ ਕੀ ਜਾਤ ਸਭੇ ਇੱਕ ਪਛਾਨ ਬੋ ਉਸ ਅਦੀਨ ਨਾਲ ਜੁੜ ਕੇ ਜੰਗ ਦੇ ਵਿੱਚ ਫਤਿਹ ਪਾਈ ਮੁੜ ਕੇ ਫੇਰ ਪੀਮ ਚੰਦ ਤੇ ਜਿਹੜੇ ਪਹਾੜੀ ਰਾਜੇ ਸੀ ਉਹਨਾਂ ਨੇ ਫੇਰ ਇਹ ਇਹਨਾਂ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਧ ਦੇ ਸੋਚ ਦੇ ਪਰ ਖਿਲਾਫ ਲੜਨ ਦਾ ਯਤਨ ਕੀਤਾ ਗੁਰੂ ਸਾਹਿਬ ਨੇ ਦੇਖਿਆ ਕਿ ਇਸ ਜਹਾਂ ਦੇ ਉੱਤੇ ਜਿੱਥੇ ਜ਼ੁਲਮ ਹੈ ਉੱਥੇ ਖੜਨਾ ਪੈਣਾ ਉਹ ਜ਼ੁਲਮ ਦੇ ਪਰ ਖਿਲਾਫ ਉਹਨਾਂ ਨੇ ਇੱਕ ਹੋਰ ਸੰਸਥਾ ਖੜੀ ਕਰਤੀ ਜਿਸ ਨੂੰ ਅੱਜ ਅਸੀਂ ਖਾਲਸਾ ਕਹਿੰਦੇ ਆਂ ਔਰ ਉਹਦੇ ਵਿੱਚ ਆਪ ਚੇਲੇ ਬਣ ਕੇ ਗੁਰ ਤੇ ਚੇਲੇ ਗੁਰੂ ਗੋਬਿੰਦ ਸਿੰਘ ਉਹਦੇ ਵਿੱਚ ਹਿੱਸੇਦਾਰ ਬਣੇ ਔਰ ਉਹ ਜਿਹੜੀ ਸੰਸਥਾ ਕੜੀ ਗੁਰੂ ਸਾਹਿਬ ਨੇ ਉਹਦੇ ਬਰ ਖਿਲਾਫ ਫੇਰ ਭੀਮਚੰਦ ਤੇ ਉਹਦੇ ਰਾਜਿਆਂ ਨੇ ਹਮਲਾ ਕੀਤਾ ਅਨੰਦਪੁਰ ਸਾਹਿਬ ਤੇ ਉਹ ਟਾਤਾ ਮੁੜ ਕੇ ਫੇਰ ਵਜ਼ੀਰ ਖਾਨ ਸੂਬੇ ਸਰਹੰਦ ਉਹਨੂੰ ਨਾਲ ਮਿਲਾ ਕੇ ਗੁਰੂ ਸਾਹਿਬ ਦੇ ਉੱਤੇ ਬਿਲਕੁਲ ਘੇਰਾਬੰਦੀ ਕਰਤੀ ਮੁੜ ਕੇ ਉਹਦੇ ਜਦ ਘੇਰਾਬੰਦੀ ਦੇ ਵਿੱਚ ਸਮਝੌਤਾ ਹੋਇਆ ਦਿੱਲੀ ਨੇ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ ਤੇ ਅਸੀਂ ਕੁਛ ਨਹੀਂ ਕਹਿੰਦੇ ਉਸ ਤੋਂ ਬਾਅਦ ਜੋ ਬੀਤਿਆ ਉਸ ਸਿਲਸਿਲੇ 'ਚ ਅੱਜ ਅਸੀਂ ਉਰੇ ਇਕੱਠੇ ਹੋ ਰਹੇ ਹਾਂ ਉੱਥੇ ਸਰਬੰਸਦਾਨ ਨੇ ਦੋਸਪੂਤ ਚਮਕੌਰ 'ਚ ਗਾਤੇ ਦੋ ਸਪੂਤ ਫਤਿਹਗੜ ਸਾਹਿਬ ਦੀਆਂ ਨੀਆਂ 'ਚ ਗਵਾਤੇ ਮਾਤਾ ਜੀ ਗਵਾਥੇ ਪਰ ਜਦ ਉਥੋਂ ਸਮਰਾਲੇ ਤੋਂ ਨੰਗ ਕੇ ਇੱਥੋਂ ਨੰਗ ਕੇ ਦਮਦਮਾ ਸਾਹਿਬ ਜਾ ਕੇ ਬੈਠੇ ਤੇ ਉਹਨਾਂ ਨੇ ਕੀ ਕਿਹਾ ਚਾਰ ਮੂਹੇ ਤੋਂ ਕੀ ਆ ਹੁਆ ਜੀਵਤ ਕਈ ਆ ਤੁਹਾਡੇ ਸਿਰਾਂ ਨੂੰ ਉਹਨਾਂ ਨੇ ਮੰਨ ਕੇ ਕੋਈ ਹਾਰ ਨਹੀਂ ਮੰਨੀ ਸਾਧ ਸੰਗਤ ਜੀ ਜਿਹੜਾ ਖਾਲਸਾ ਬਣਿਆ ਉਹ ਜੇ ਇਹ ਸਮਾਜ 'ਚ ਕੁੜੈਤਾ ਜੋ ਸਾਡੇ ਸਮਾਜ ਦੇ ਵਿੱਚ ਮਾੜੀਆਂ ਚੀਜ਼ਾਂ ਹੁੰਦੀਆਂ ਉਹਦੇ ਬਰਖਲਾਫ ਖੜਿਆ ਤੇ ਸਾਧ ਸੰਗਤ ਜੀ ਗੁਰੂ ਸਾਹਿਬ ਨੇ ਪਹਾੜੀ ਰਾਜਿਆਂ ਨਾਲ ਲੜ ਕੇ ਅਨੰਦਪੁਰ ਸਾਹਿਬ ਸਾਨੂੰ ਬਖਸ਼ ਕੇ ਅਨੰਦਪੁਰ ਸਾਹਿਬ ਦੇ ਕਿਲੇ ਦੀ ਰਖਵਾਲੀ ਕਰਕੇ ਸਾਨੂੰ ਇੱਕ ਉਹ ਖਾਲਸੇ ਨੂੰ ਸਥਾਨ ਦਿੱਤਾ ਹੈ ਤਾਂ ਹੀ ਸਾਡੀ ਪਾਰਟੀ ਉਹ ਮਹਾਨ ਦਸਮ ਪਿਤਾ ਦੀ ਸੋਚ ਤੇ ਖਾਲਸਾਤਨ ਦੀ ਮੰਗ ਕਰਦੀ ਹੈ ਕਿਉਂਕਿ ਗੁਰੂ ਸਾਹਿਬ ਸਾਨੂੰ ਬਖਸ਼ ਕੇ ਗਏ ਹਨ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਢਾ ਕੇ ਫਤਿਹਗੜ੍ਹ ਸਾਹਿਬ ਸਥਾਪਿਤ ਕਰਕੇ ਸਿੱਕੇ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਦੇ ਕੇ ਉੱਥੇ ਜ਼ਮੀਂਦਾਰਾਂ ਨੂੰ ਵਾਹੀ ਦਾ ਹੱਕ ਦੇ ਕੇ ਸਮਾਜ 'ਚ ਤਬਦੀਲੀ ਲਿਆ ਕੇ ਉਹਨਾਂ ਨੇ ਖਾਲਿਸਤਾਨ ਹੀ ਖੜਾ ਕੀਤਾ ਉਹੀ ਨਿਯਮ ਤੇ ਉਹੀ ਸੋਚ ਤੇ ਉਹ ਕਿਹੜੀਆਂ ਸੋਚਾਂ ਤੇ ਨਿਯਮਾਂ ਜੇ ਥੋੜਾ ਜਿਆਦਾ ਦੇਖੀਏ ਤਾਂ ਉਹਦੇ ਵਿੱਚ ਜਿਹੜੀ ਆਪਾਂ ਕਹਿੰਦੇ ਹੈਗੇ ਆਂ ਕਿ ਆਪਾਂ ਨੂੰ ਜੂਝਣਾ ਚਾਹੀਦਾ ਚੂਕਕਾਰ ਆਜ਼ ਹਮਰ ਹਿਲਤੇ ਦਰ ਕੁਝ ਜਸ ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ ਗੁਰੂ ਗੋਬਿੰਦ ਸਿੰਘ ਸਾਹਿਬ ਜ਼ਫਰਨਾਮੇ ਚ ਕਹਿੰਦੇ ਆ ਕਿ ਜਦ ਹੋਰ ਕੁਝ ਨਹੀਂ ਚੱਲਦਾ ਹੈਗਾ ਤਾਂ ਸਾਨੂੰ ਆਪਣਾ ਸ਼ਮਸ਼ੀਰ ਚੱਕਣ ਦਾ ਹੱਕ ਹੁੰਦਾ ਹੈਗਾ ਫੇਰ ਕਹਿੰਦੇ ਆ ਕਿ ਮਾਨਸ ਕੀ ਜਾਤ ਸਵੇ ਇੱਕ ਪਛਾਨਬੋ ਅਕਾਲ ਉਸਤਤ ਦਸਮ ਗ੍ਰੰਥ ਚ ਫੇਰ ਆਪਾਂ ਨੂੰ ਕਹਿੰਦੇ ਆ ਕਿ ਆਪਾਂ ਨੂੰ ਨਿਰਭੋ ਤੇ ਸੱਚ ਹੋਣਾ ਚਾਹੀਦਾ ਇਹ ਜਦ ਦੇਸ਼ ਬਾਬਰ 모ਹੇ ਹੈ ਸ਼ੁਭ ਕਰਮਨ ਤੇ ਕਬੂਨ ਟਰੂ ਨਾ ਡਰੂ ਆਰ ਸੋ ਜਬ ਜਾਏ ਲਰੂ ਇਹ ਨਿਸ਼ਚੈ ਕਰ ਆਪਣੀ ਜੀਤ ਕਰੂ ਇਹ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ ਕਿ ਸਾਨੂੰ ਭੈ ਚ ਨਹੀਂ ਰਹਿਣਾ ਚਾਹੀਦਾ ਸਾਨੂੰ ਸੱਚ ਤੇ ਪਹਿਰਾ ਦੇਣਾ ਚਾਹੀਦਾ ਫੇਰ ਜਿਹੜਾ ਗਰੀਬ ਦੀ ਰੱਖਿਆ ਕਰਨਾ ਹੈ ਗੁਰੂ ਸਾਹਿਬ ਕਹਿੰਦੇ ਆ ਗਰੀਬ ਨਿਵਾਜ਼ ਗੋਵਿੰਦ ਗੁਰ ਹਮਾਰਾ ਇਹ ਗੁਰੂ ਸਾਹਿਬ ਖਾਲਸੇ ਨੂੰ ਹੁਦਾਇਤ ਕਰਦੇ ਆਂ ਕਿ ਗਰੀਬ ਨੂੰ ਆਪਾਂ ਰੱਖਿਆ ਦੇਣੀ ਦੇਣੀ ਆ ਤੇ ਸਭ ਤੋਂ ਵੱਡਾ ਜਿਹੜਾ ਹੈਗਾ ਸਾਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਰੱਬ 'ਚ ਰੱਬ ਦੇ ਹੁਕਮ ਦੇ ਅਧੀਨ ਅਸੀਂ ਤੁਰਿ ਜਾਣਾ ਹੈਗਾ ਫੇਰ ਸੇਵਾ ਸਾਨੂੰ ਕਹਿੰਦੇ ਆਂ ਜਦ ਅਰਦਾਸ ਕਰੀ ਜੀਏ ਸ੍ਰੀ ਸਰਬ ਲੋਕ ਸੁਖ ਪ੍ਰਦੇ ਸ੍ਰੀ ਗੁਰੂ ਗੋਬਿੰਦ ਸਿੰਘ ਇਹ ਸਾਨੂੰ ਉਹਨਾਂ ਨੇ ਹੁਕਮ ਕੀਤਾ ਫੇਰ ਖਾਲਸਾ ਦਾ ਜਿਹੜਾ ਭਾਈਵੰਦੀ ਹੈ ਰਹਿਤ ਪਿਆਰੇ ਮੁੱਝ ਕੋ ਸਿੱਖ ਪਿਆਰਾ ਨਹੀਂ ਉਹ ਸੋਚ ਪਿਆਰੀ ਹੈ ਗੁਰੂ ਸਾਹਿਬ ਨੂੰ ਤੇ ਉਹਦੇ ਮਗਰ ਖਾਲਸਾ ਖੜਾ ਹੈ ਤੇ ਜਿਹੜਾ ਹਰੇਕ ਧਰਮ ਨੂੰ ਜੂਣ ਦਾ ਹੱਕ ਹੈ ਤਵੇ ਮਕਾਮ ਕੋ ਰੱਖ ਲਿਆ ਪੰਡਿਤ ਪਾਦਨ ਕੋ ਜੜ ਲਿਆ ਇਹ ਬਚਿਤ੍ਰਨਾਟਕ ਚ ਕਹਿੰਦੇ ਆ ਜਿਹੜੇ ਪੰਡਤਾਂ ਤੇ ਬ੍ਰਾਹਮਣਾਂ ਨੂੰ ਨੌਵੇਂ ਪਾਦਸ਼ਾਹ ਨੇ ਬਚਾਇਆ ਫੇਰ ਸਾਨੂੰ ਨਿਰਭੈ ਤੇ ਆਤਮ ਉਸ ਆਪਣੇ ਆਪ ਕਰਨ ਚ ਆਪ ਸਹਾਇ ਹੋਗਾ ਦਸਮ ਗ੍ਰੰਥ ਚ ਸਾਨੂੰ ਕਹਿੰਦੇ ਆ ਤੇ ਉਹ ਰੱਬ ਤੁਹਾਡੇ ਪੱਖ ਚ ਖੜਾ ਹੈ ਹੋਰਾਂ ਨੂੰ ਮੰਨਣਾ ਤੇ ਸਤਕਾਰ ਦੇਣਾ ਮਿੱਟੀ ਧੁੰਦ ਜਗ ਚਾਨਣ ਹੁਆ ਸਿੰਘ ਭੂਭ ਕੇ ਜਾਗਣ ਤੇ ਦੁਆ ਅਕਾਲ ਉਸਤਤ ਦਸਮ ਗ੍ਰੰਥ ਚ ਗੁਰੂ ਸਾਹਿਬ ਕਹਿੰਦੇ ਆ ਫਿਰ ਅੱਜ ਇਸ ਸਟੇਜ ਤੇ ਮੁੜ ਕੇ ਕਿਉਂ ਡਰਾਣਾ ਪੈ ਰਿਹਾ ਕਿਉਂਕਿ ਇੱਕ ਪਾਸੇ ਜਾ ਕੇ ਸੁਖਬੀਰ ਸਿੰਘ ਬਾਦਲ ਆਪਣੇ ਪਿਓ ਨੂੰ ਭੁੱਲ ਚੁੱਕਿਆ ਪਿਓ ਨੂੰ ਕਿਉਂ ਭੁੱਲ ਚੱਕਿਆ ਜਿੱਥੇ ਦਸਮ ਪਿਤਾ ਨੂੰ ਭੁੱਲ ਚੁੱਕਿਆ ਹੈ ਪ੍ਰਕਾਸ਼ ਸਿੰਘ ਬਾਦਲ ਨੇ ਸਾਈਨ ਕਰਕੇ ਖਾਲਸਾਤਾਨ ਦਾ ਮਤਾ ਯੂਨਾਈਟਿਡ ਨੇਸ਼ਨਸ ਚ ਦਿੱਤਾ ਤਾਂ ਫਿਰ ਖਾਲਸਾਤਾਨ ਤੋਂ ਭੱਜਦੇ ਕਿਉਂ ਐ ਖਾਲਸਾ ਕੋਈ ਮਾੜੀ ਚੀਜ਼ ਐ ਜਿਸ ਨੇ ਸਰਬੰਸਦਾਨ ਕਰਕੇ ਖਾਲਸਾ ਪੰਥ ਖੜਾ ਕੀਤਾ ਉਹਨੇ ਕੀ ਮਾੜਾ ਕੀਤਾ ਅੱਜ ਨਮੀਆਂ ਢੇਡਾਂ ਖੜੀਆਂ ਹੋ ਰਹੀਆਂ ਕਹਿੰਦੇ ਐ ਕਿ ਖਾਲਿਸਤਾਨ ਤੋਂ ਇਲਾਵਾ ਹੋਰ ਬਹੁਤ ਮੁੱਦੇ ਆ ਤੇ ਸਭ ਤੋਂ ਮਾੜੀ ਗੱਲ ਕਹਿੰਦੇ ਆ ਖਾਲਿਸਤਾਨ ਤਾਂ ਮਾਨ ਦਾ ਮੁੱਦਾ ਹੈ ਕਿਹੜੇ ਮਾਨ ਦਾ ਮੁੱਦਾ ਇਹ ਇਹ ਗੁਰੂ ਦਾ ਮੁੱਦਾ ਹੈ ਇਹ ਤੁਹਾਨੂੰ ਕੋਈ ਗੁਰੂ ਦਿਖਦੇ ਆ ਇਹ ਗੁਰੂ ਸਾਹਿਬ ਦਾ ਮੁੱਦਾ ਹੈ ਤੇ ਸਾਧ ਸੰਗਤ ਜੀ ਕਹਿ ਦੇਣਾ ਕਿ ਹੋਰ ਬਹੁਤ ਮੁੱਦੇ ਆ ਇਹ ਤਾਂ ਬੇਵਕੂਫੀ ਹੈ ਤੁਸੀਂ ਅੱਜ ਦਸਾਂ ਗੁਰੂਆਂ 11ਵੇਂ ਗੁਰੂ ਦੀ ਹਜ਼ੂਰੀ 'ਚ ਨਤਮਕਸਤ ਹੋ ਕੇ ਕਿਸ ਮੂੰਹ ਨਾਲ ਕਹਿ ਸਕਦੇ ਹੋ ਕਿ ਪਾਕਿਸਤਾਨ ਤੋਂ ਹੋਰ ਮੁੱਦੇ ਕੀ ਕਰ ਲੋਂਗੇ ਤੁਸੀਂ ਤੁਸੀਂ ਉਹ ਜਿਹੜਾ ਸ਼ੂਦਰ ਕਹਿ ਕੇ ਬ੍ਰਾਹਮਣ ਨੇ ਦਬਾਇਆ ਹੋਇਆ ਸੀ ਉਹਨੂੰ ਭਗਤ ਮਹਾਰਾਜ ਰਵੀਦਾਸ ਵਾਂਗੂ ਆਜ਼ਾਦ ਕਰ ਸਕਦੇ ਹੋ ਤੁਹਾਡੇ 'ਚ ਇੰਨੀ ਜ਼ੋਰਤ ਹੈ ਤੁਸੀਂ ਗੁਰੂ ਨਾਨਕ ਸਾਹਿਬ ਵਾਂਗੂ ਥਾਂ-ਥਾਂ ਜਾ ਕੇ ਉਦਸ਼ੀਆਂ ਕਰਕੇ ਆਪਣੇ ਪੁੱਤਾਂ ਨੂੰ ਛੱਡ ਕੇ ਗੁਰਗੱਦੀਆਂ ਕਿਸੇ ਹੋਰ ਨੂੰ ਫੜਾ ਕੇ ਲੈਣ ਨੂੰ ਉਹ ਕੰਮ ਕਰ ਸਕਦੇ ਹੋ ਨਹੀਂ ਕਰ ਸਕਦੇ ਜਿਹੜੀ ਖਾਲਸਾਈ ਸੋਚ ਹੈ ਸਾਥ ਸੰਗਤ ਜੀ ਉਹਦੇ ਮਗਰ ਤਾਂ ਗੁਰੂ ਸਾਹਿਬਾਂ ਨੇ ਸ਼ਹਾਦਤਾਂ ਸਰਬੰਸਦਾਨ ਕੇ ਆ ਇੱਥੇ ਤੱਕ ਪਹੁੰਚਾਈ ਹੈ ਫਿਰ ਕਹਿ ਦੇਣਾ ਕਿ ਖਾਲਿਸਤਾਨ ਤੋਂ ਅਸੀਂ ਨਹੀਂ ਸਹਿਮਤ ਹੈਗੇ ਫਿਰ ਭਰਾਵਾ ਤੈਨੂੰ ਦਿੱਤਾ ਕੀ ਹੈ ਇਹ ਸਟੇਜ ਅੱਜ ਇਸ ਗੱਲ ਦੀ ਨਖੇਦੀ ਕਰਦਾ ਹੈ ਕਿ ਖਾਲਿਸਤਾਨ ਖਾਲਿਸਤਾਨੀ ਨੂੰ ਮਾੜਾ ਦਿਖਾਇਆ ਜਾ ਰਿਹਾ ਜਿਹੜਾ ਸੋਚ ਗੁਰੂ ਸਾਹਿਬ ਨੇ ਸਰਬੰਸਦਾਨ ਕੇ ਪਾਲੀ ਹੈ ਮਨੁੱਖਤਾ ਨੂੰ ਆਜ਼ਾਦ ਕੀਤਾ ਹੈ ਹਿੰਦੂ ਧਰਮ ਵਾਸਤੇ ਸੀਸ ਦੇਤਾ ਹੈਗਾ ਟੱਕਰਾਂ ਮੁਗਲ ਹਕੂਮਤ ਨਾਲ ਲੱਤੀਆਂ ਸਭ ਕੁਝ ਦਾਨ ਕਰਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਬਖਸ਼ ਕੇ ਖਾਲਸਾ ਪੰਥ ਖੜਾ ਕਰਕੇ ਅੱਜ ਇਹ ਧਰਤੀ ਦੇ ਉੱਤੇ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੀਰ ਚਲਾ ਕੇ ਮਹਾ ਸਿੰਘ ਦੀ ਜਿੰਨੀ ਰੱਖਿਆ ਤੇ 40 ਮੁਕਤਿਆਂ ਦੀ ਕਰ ਸਕਦੇ ਸੀ ਖੜ ਕੇ ਕੀਤੀ ਹੈ ਜਿੱਥੇ ਨਿਰਾਸ਼ ਚਾਤੇ ਨਹੀਂ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੋਂ ਦਮਦਮਾ ਸਾਹਿਬ ਜਾ ਕੇ ਤੁਹਾਨੂੰ ਦੇਖ ਕੇ ਕਹਿੰਦੇ ਜੀਵਤ ਹੈ ਹਜ਼ਾਰੋਂ ਢੈਂਦੀ ਕਲਾ ਨਹੀਂ ਚੜਦੀ ਕਲਾ ਦੇ ਵਿੱਚ ਸਾਨੂੰ ਕੌਮ ਨੂੰ ਬਣਾ ਕੇ ਗਏ ਆ ਉੱਥੇ ਆ ਕੇ ਕਹਿ ਦੇਣਾ ਕਿ ਖਾਲਸਤਾਨ ਤੋਂ ਇਲਾਵਾ ਹੋਰ ਮੁੱਦੇ ਆ ਉਹ ਸ਼ਰਮ ਕਰੋ ਸ਼ਰਮ ਕਰੋ ਇਹ ਧਰਤੀ ਬੜੀ ਦਿਆਲੂ ਹੈ ਇਹਨੇ ਖੂਨ ਜ਼ਰੂਰ ਲੈ ਲਿਆ ਸਿੱਖਾਂ ਦਾ ਪਰ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਆਪਣੀ ਦਇਆ ਦੇ ਕੇ ਗਏ ਐ ਜਿਹੜਾ ਵਧਾ ਛੱਡ ਕੇ ਚਲੇ ਗਈ ਸੀ ਚਾਲੇ ਮੁਕਤੇ ਉਹਨਾਂ ਨੂੰ ਮੁਕਤ ਕਰਕੇ ਗਏ ਐ ਸੁਖਬੀਰ ਸਿੰਘਾਂ ਨਵੇਂ ਦਲ ਜਿਹੜੇ ਇਸ ਧਰਤੀ ਤੇ ਆਏ ਐ ਆਪਣੇ ਗੁਰੂ ਦੀ ਬਣਾਈ ਹੋਈ ਖਾਲਸਾਈ ਸੋਚ ਤੇ ਸੰਗੋਣਾ ਦਿੱਲੀ ਬਹੁਤ ਕੁਝ ਤੁਹਾਨੂੰ ਸਿਖਾ ਦੇਊਗਾ ਦਿੱਲੀ ਤੁਹਾਨੂੰ ਬਹੁਤ ਕੁਝ ਕਹਿ ਦੇਊਗਾ ਕਿ ਐ ਸਿੱਖ ਚੰਗੇ ਆ ਪਰ ਖਾਲਸਾ ਮਾੜਾ ਤੇ ਫਿਰ ਖਾਲਸਾ ਕਿੱਥੋਂ ਆਇਆ ਸਿੱਖਾਂ ਦੇ ਗੁਰੂਆਂ ਨੇ ਹੀ ਬਣਾਇਆ ਜੇ ਖਾਲਸਾ ਤੁਹਾਨੂੰ ਠੀਕ ਹੈ ਤੇ ਖਾਲਸੇ ਦੇ ਨਿਯਮਾਂ ਦੇ ਅਧੀਨ ਖਾਲਿਸਤਾਨ 'ਚ ਤੁਹਾਨੂੰ ਕਿਹੜੀ ਮਿਰਚ ਲੜਦੀ ਹੈ ਸੋ ਸਾਧ ਸੰਗਤ ਜੀ ਤੁਸੀਂ ਉਹਨੇ ਆਏ ਹੋ ਸਿਰ ਚੱਕ ਕੇ ਆਏ ਹੋ ਜਦ ਹਮ ਪਿਤਾ ਦੇ ਪਿਆਰ ਮਗਰ ਆਏ ਹਾਂ ਮਹਾ ਸਿੰਘ 40 ਮੁਕਤਿਆਂ ਦੀ ਕੁਰਬਾਨੀ ਮਗਰ ਆਏ ਹਾਂ ਮੁਕਤ ਹੋਣ ਆਏ ਹਾਂ ਤੁਸੀਂ ਖਾਲਸਤਾਨੀ ਬਣੇ ਆਏ ਹੋ ਸੋ ਅਖੀਰ ਚ ਮੈਂ ਤੁਹਾਨੂੰ ਬੇਨਤੀ ਕਰਦਾ ਖਾਲਸਤਾਨ ਜੰਗਵਾ ਖਾਲਸਤਾਨ ਜੰਗਵਾ ਖਾਲਸਤਾਨ ਜੰਗਵਾ ਬੋਲੇ